ਆਰਤੀ ਚਲਾਇਆ, ਜਿਹੜੀ ਬਿਆਸ ਵਾਲਿਆਂ ਦੀ ਪਹਿਲੀ ਜ਼ਮੀਨ ਇੱਥੋਂ ਡੇਰਾ ਚੱਲਿਆ, ਗੁਰੂ ਗ੍ਰੰਥ ਸਾਹਿਬ ਦੇ ਨਾਂ ਰਜਿਸਟਰੀ ਹੋਈ। ਹਕੀਕਤ ਹੈ, ਸੁਣ ਲਓ, ਚੌਦਾਂ ਜੂਨ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਬੱਲ ਸਰਾਂ ਪਿੰਡ ਦੇ ਜ਼ਿਮੀਂਦਾਰਾਂ ਨੇ, ਬੂੜ ਸਿੰਘ ਨੰਬਰਦਾਰ, ਲਾਲ ਸਿੰਘ, ਗੁਰਦਿੱਤ ਸਿੰਘ, ਕਈ ਨਾਮ ਲਿਖਿਆ, ਉਹਨਾਂ ਨੇ ਜੈਮਲ ਸਿੰਘ ਨੂੰ ਸਿੱਖ ਧਰਮ ਦਾ ਪ੍ਰਚਾਰਕ ਸਮਝ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਜ਼ਮੀਨ ਲਵਾਈ ਸੀ। ਇਹਨਾਂ ਨੇ ਬਾਅਦ ਚ ਆਪਣਾ ਗੁਰੂ ਡੰਮ ਸ਼ੁਰੂ ਕੀਤਾ। ਅਠਾਰਾਂ ਸੌ ਸਤਾਨਵੇਂ ਤੋਂ ਲੈ ਕੇ ਉੱਨੀ ਸੌ ਚੁਰੰਜਾ ਈਸਵੀ ਤੱਕ ਸਤਵੰਜਾ ਸਾਲ ਬਿਆਸ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਿਹਾ। ਚੁੱਕਿਆ ਕਦੋਂ ਗੁਰੂ ਗ੍ਰੰਥ ਸਾਹਿਬ? ਜਦੋਂ ਲਾਲ ਸਿੰਘ ਤੇ ਤੇਜਾ ਸਿੰਘ ਨੇ ਮੁਕੱਦਮਾ ਕੀਤਾ ਵੀ ਇਹਨਾਂ ਨੇ ਆਪਣਾ ਗੁਰੂ ਡੰਮ ਚਲਾ ਲਿਆ, ਤਾਂ ਅਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਨਾਂ ਜ਼ਮੀਨ ਲਵਾ ਕੇ ਸਿੱਖ ਧਰਮ ਦਾ ਸਥਾਨ ਬਣਾਇਆ ਸੀ। ਫਿਰ ਚਰਨ ਸਿੰਘ ਨੇ ਹਾਈ ਕੋਰਟ ਦੇ ਵਿੱਚ ਬਿਆਨ ਦਿੱਤਾ ਸੀ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੁੱਕ ਦਿੱਤਾ ਗਿਆ ਉੱਨੀ ਸੌ ਚੁਰੰਜਾ ਚ। ਸਤਵੰਜਾ ਸਾਲ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਹੀ ਸਿੱਖਾਂ ਨੂੰ ਮਗਰ ਲਾਇਆ ਬਿਆਸ ਵਾਲਿਆਂ ਨੇ। ਬੋਲੋ ਸਤਨਾਮ। ਕੋਈ ਮੈਨੂੰ ਕਹਿ ਸਕਦਾ ਵੀ ਗਲਤ ਹੈ ਗੱਲ, ਤਾਂ ਮੈਨੂੰ ਮਿਲ ਸਕਦਾ ਹੈ। ਅੰਕੜਾ ਦੇਤਾ ਤੁਹਾਨੂੰ ਮੈਂ, ਚੌਦਾਂ ਜੂਨ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਦੋ ਸੌ ਚੁਰੰਜਾ ਨੰਬਰ ਰਜਿਸਟਰੀ ਤੇ ਪੰਜ ਸੌ ਬਿਆਲੀ ਨੰਬਰ ਇੰਤਕਾਲ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੋਇਆ। ਮਾਲ ਮਹਿਕਮੇ ਦਾ ਰਿਕਾਰਡ ਚੱਕ ਲਓ, ਐਵੇਂ ਨਾ ਕਹੋ ਨਿੰਦਾ ਕਰ ਦਿੱਤੀ, ਨਿੰਦਾ ਹੁੰਦੀ ਕੋਲੋਂ ਗੱਲ ਬਣਾਉਣੀ। ਦੋ ਸੌ ਚੁਰੰਜਾ ਨੰਬਰ ਰਜਿਸਟਰੀ, ਕੁਝ ਸਮੇਂ ਬਾਅਦ ਪੰਜ ਸੌ ਬਿਆਲੀ ਨੰਬਰ ਇੰਤਕਾਲ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੈ। ਨੋਟ ਕਰਿਓ।